ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅੰਜਲੀ, ਯੋਗ ਟ੍ਰੇਨਰ, ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਮੈਂ ਐਜ਼ ਅ ਯੋਗਾ ਟ੍ਰੇਨਰ ਆਪਣੀ ਅਦਾਇਗੀ ਕਰ ਰਹੀ ਹਾਂ। ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨੇ ਸਾਡੇ ਵਰਗੇ ਨੌਜਵਾਨਾਂ ਨੂੰ ਸਾਡੀ ਸਟੱਡੀ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਗੇ ਲੈ ਕੇ ਆਏ ਨੇ, ਸਾਨੂੰ ਰੁਜ਼ਗਾਰ ਦਾ ਮੌਕਾ ਪ੍ਰਦਾਨ ਕੀਤਾ ਹੈ।
ਜੋ ਵੀ ਮਹਿਲਾਵਾਂ ਨੇ, ਉਹ ਮੋਸਟਲੀ ਘਰ ਦੇ ਵਿੱਚ ਰਹਿੰਦੀਆਂ ਨੇ, ਜਿਹਦੇ ਕਰਕੇ ਉਹਨਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣ ਦਾ ਤਾਂ ਟਾਈਮ ਹੀ ਨਹੀਂ ਮਿਲਦਾ। ਤੇ ਦੂਜੀ ਗੱਲ, ਉਹਨਾਂ ਨੂੰ ਕੋਈ ਪੇ ਕਰਕੇ ਬਾਹਰ ਨਹੀਂ ਭੇਜਦਾ, ਕੋਈ ਉਹਨਾਂ ਨੂੰ ਯੋਗਾ ਕਲਾਸਿਸ ਨਹੀਂ ਦੇ ਸਕਦਾ, ਕੋਈ ਉਹਨਾਂ ਨੂੰ ਜਿਮ ਨਹੀਂ ਭੇਜ ਸਕਦਾ, ਜਿਹਦੇ ਕਰਕੇ ਮਹਿਲਾਵਾਂ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੈ ਘਰਾਂ ਤੋਂ ਬਾਹਰ ਨਿਕਲਣਾ। ਸਰਕਾਰ ਨੇ ਉਹਨਾਂ ਨੂੰ ਇਹ ਬਹੁਤ ਵਧੀਆ ਮੌਕਾ ਦਿੱਤਾ ਆ ਕਿ ਉਹ ਬਿਨਾਂ ਕਿਸੇ ਜਗ੍ਹਾ ਤੇ ਕੋਈ ਪੈਸੇ ਦਿੱਤੇ ਫ੍ਰੀ ਆਫ ਕਾਸਟ ਆਪਣੀ ਸਿਹਤ ਦਾ ਧਿਆਨ ਰੱਖ ਸਕਦੇ ਨੇ। ਇਹ ਸਾਰੇ ਉਪਰਾਲੇ ਵਾਸਤੇ ਪੰਜਾਬ ਸਰਕਾਰ ਦਾ ਮੈਂ ਤਹਿ ਦਿਲੋਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪ੍ਰੋਫੈਸ਼ਨ ਨੂੰ ਹੈ ਜੋ ਪਹਿਚਾਨ ਕੇ ਸਾਨੂੰ ਇਸ ਕਾਬਿਲ ਸਮਝਿਆ ਕਿ ਸਾਨੂੰ ਇਸ 'ਸੀ.ਐੱਮ ਦੀ ਯੋਗਸ਼ਾਲਾ ਵਿੱਚ ਨੌਕਰੀ ਦਿੱਤੀ।